ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਝਬਾਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਖਾਸ ਵਿਜ਼ਿਟ ਤੁਸੀਂ ਝਬਾਲ ਕਰਨੀ ਹੈ ਦੋਸਤੋ, 1.5 ਕਿਲੋਮੀਟਰ ਬਿਲਕੁਲ ਝਬਾਲ ਤੋਂ ਤਰਨਤਾਰਨ ਰੋਡ ਦੇ ਉੱਪਰ ਵੀਰ ਹੋਣਾ ਦਾ ਘਰ ਹੈਗਾ। ਆਇਸ਼ਰ ਪੰਪ ਆ ਦੋਸਤੋ, ਉਹਦੇ ਬਿਲਕੁਲ ਆਪੋਜੀਟ ਸਟਰੀਟ ਆ, ਆਪੋਜੀਟ ਸੜਕ ਆ ਦੋਸਤੋ। ਤੁਸੀਂ ਸੜਕ ਆ ਗਏ ਬਿਲਕੁਲ। ਨੰਬਰ ਜਿਹੜੇ ਆ ਵੀਰ ਸ਼ਮਸ਼ੇਰ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰਾਂਗੇ। ਇੱਕ ਝੋਟੀ ਦਿਖਾਉਣੀ ਆ ਦੋਸਤੋ, ਬਹੁਤ ਵੱਡੀ ਤੇ ਚੰਗੀ ਸ਼ੌਕੀਨ ਝੋਟੀ ਆ, ਸੂਆ ਦੂਜਾ ਸੂਈ ਆ। ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲੈਂਦੇ ਆ। ਅੱਜ 5 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 6:30 ਵਜੇ ਸ਼ਾਮ ਦਾ ਸਮਾਂ ਹੈਗਾ। ਇਸ ਵੀਡੀਓ ਦੇ ਵਿੱਚ ਆਪਾਂ ਇੱਕ ਟਾਈਮ ਦੀ ਚੁਆਈ ਤੁਹਾਨੂੰ ਕਰਕੇ ਦਿਖਾ ਦਾਂਗੇ। ਜਿਸ ਵੀ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਪਸੰਦ ਆਵੇਗੀ ਝੋਟੀ, ਤੁਸੀਂ ਡਾਇਰੈਕਟਲੀ ਜਿਹੜਾ ਸੌਦਾ ਬਾਈ ਸ਼ਮਸ਼ੇਰ ਦੇ ਨਾਲ ਕਰਨਾ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲ ਰਹੇ ਆ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸ਼ਮਸ਼ੇਰ ਭਾਈ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਅੱਛਾ ਵੀਰ, ਝੋਟੀ ਘਰ ਦੀ ਆਪਣੇ ਆ?
ਹਾਂਜੀ, ਘਰ ਦੀ ਵੀਰ ਜੀ, ਘਰ ਦੀ।
ਪਹਿਲਾ ਸੂਆ ਵੀ ਮਤਲਬ ਆਪਣੇ ਕੋਲ ਹੀ ਰਹੀ ਸੀ, ਚੋਈ ਆਪਣੇ ਹੱਥੀਂ?
ਹਾਂਜੀ, ਪਹਿਲਾ ਸੂਆ ਆਪਣੇ ਕੋਲ ਹੱਥੀਂ ਚੋਈ ਜੀ।
ਹੁਣ ਦੂਜਾ ਸੂਆ ਸੂਈ ਹੈ ਜੀ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਹੁਣ ਦੋਸਤੋ ਸੂਈ ਆ।
ਹਾਂਜੀ।
ਤੇ ਅੱਜ ਦਿਨ ਵੀਰੇ ਕਿੰਨੇ ਕੁ ਹੋ ਗਏ ਨੂੰ ਸੂਈ?
ਇਹ 15 ਕੁ ਦਿਨ ਹੋਏ ਜੇ।
15 ਦਿਨ ਹੋ ਗਿਆ।
ਹਾਂਜੀ, ਅਜੇ ਮੈਲਾ ਮਾਰਨਾ ਜੀ ਇਹਨੂੰ।
ਅਜੇ ਮੈਲਿਓਂ ਤੁਰੀ ਨਹੀਂ ਗਈ ਹਲੇ।
ਹਾਂਜੀ ਹਾਂਜੀ।
ਤੇ ਬੱਚਾ ਥੱਲੇ ਕੱਟਾ?
ਬੱਚਾ ਮਗਰ ਕੱਟਾ ਜੀ।
ਮੇਲ ਕਾਫ ਥੱਲੇ ਭਰਾਵੋ ਕੱਟਾ, ਬੱਚਾ ਜਿਹੜਾ ਹੈਗਾ ਮੇਲ ਕਾਫ ਆ, ਠੀਕ ਆ।
ਹਾਂਜੀ
ਤੇ ਆਹ ਕੱਟਾ ਤੁਹਾਨੂੰ ਮੈਂ ਦਿਖਾ ਦਿੰਦਾ ਵੀਡੀਓ ਦੇ ਵਿੱਚ, ਤੁਸੀਂ ਆਹ ਦੇਖ ਲਓ, ਠੀਕ ਆ। ਆਹ ਕੱਟਾ ਤੇ ਅੱਜ 20 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਨੂੰ, ਠੀਕ ਆ। ਤੇ ਸ਼ਮਸ਼ੇਰ ਭਾਈ, ਚਵਾਈ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਹੁਣ 20 ਦਿਨਾਂ ਤੇ ਪਸ਼ੂ ਪੂਰਾ ਦੁੱਧ ਤੇ ਆ ਜਾਂਦਾ ਵੈਸੇ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕਿੰਨਾ ਕਿੰਨੇ ਚਵਾਈ ਕਰਾਤੀ ਸੀ?
ਪਹਿਲੇ ਸੂਏ 12 ਕਿਲੋ ਦਿੱਤਾ ਜੀ ਇਹਨੇ।
12 ਕਿਲੋ ਪਹਿਲੇ ਸੂਏ ਆ।
ਹਾਂਜੀ।
ਤੇ ਹੁਣ ਦੂਜੇ ਸੂਏ ਦੇ ਵਿੱਚ ਅੱਜ 20 ਦਿਨਾਂ ਦੀ ਸੂਈ ਦੇ ਥੱਲੇ ਆਪਾਂ ਕਿੰਨਾ ਕੁ ਉਮੀਦ ਕਰ ਸਕਦੇ ਹਾਂ ਵੀ ਜਿਹੜੀ ਅੱਜ ਚਵਾ ਕੇ ਜਾਂ ਕਿਸੇ ਵੀਰ ਨੇ ਚਵਾਈ ਕਰਨੀ ਆ ਕਰ ਲਈ ਜਿਹੜੀ?
ਹੁਣ 13 ਕਿਲੋ ਦੁੱਧ ਹੈਗਾ ਜੀ ਹਲੇ।
13 ਕਿਲੋ
ਐ ਖੁੱਲਾ ਡੁੱਲਾ ਲੀਟਰ ਲਾ ਜਿੱਦਾਂ ਕੋਈ ਮਰਜ਼ੀ ਮਿਲ ਲੇ ਜੀ।
ਵੀ ਕੋਈ ਪਾਈਆ ਖੰਡ ਵੱਧ ਨਹੀਂ, ਕੋਈ ਘੱਟ ਨਹੀਂ, 13 ਮਤਲਬ ਕਿ ਮਨਾ ਦਾਂਗੇ ਆਪਾਂ।
ਹਾਂਜੀ, ਬਣਾ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ।
13 ਕਿਲੋ ਜਿਹੜਾ ਦੋਸਤੋ ਵੀਰ ਸ਼ਮਸ਼ੇਰ ਕਹਿੰਦਾ ਵੀ ਆਪਾਂ ਮਨਾਵਾਂਗੇ। ਜਿਹੜਾ ਵੀਰ ਖਰੀਦੂਗਾ, ਖਰੀਦਦਾਰ ਵੀਰ ਕੋਈ ਵੀ ਆਵੇ, 13 ਕਿਲੋ ਦੀ ਚਵਾਈ ਤੁਸੀਂ ਕਰਨੀ ਆ। ਖੋਲ ਕੇ ਆਪਾਂ ਬਾਈ ਦਿਖਾਈਏ, ਤੋੜ ਕੇ ਦਿਖਾ ਦਿਓ। ਉਸ ਤੋਂ ਬਾਅਦ ਜਿਹੜੀ ਦੋਸਤੋ ਚਵਾਈ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਕਰਕੇ ਦਿਖਾ ਦਾਂਗੇ।
ਉਹ ਮਣਾ ਬੂਹਾ ਖੋਲ੍ਹ
ਫੁੱਲ ਵੱਡੇ ਕੱਦ ਬੁੱਤ ਦੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ। ਕਿਉਂਕਿ ਬਹੁਤੇ ਵੀਰ ਪੁੱਛਦੇ ਨੇ ਵੀ ਕੱਦ ਕਾਠ ਵੀਰ ਜ਼ਰੂਰ ਦੱਸਿਆ ਕਰੋ ਵੀ ਫੁੱਲ ਵੱਡੀ ਹਾਈਟ ਆ। ਜਿੱਡੀ ਵੀ ਹਾਈਟ ਤੁਸੀਂ ਐਕਸੈਪਟ ਕਰਕੇ ਆਓਗੇ ਦੋਸਤੋ, ਆਸ ਰੱਖ ਕੇ ਆਓਗੇ, ਓਡੀ ਹਾਈਟ ਦੀ ਜਿਹੜੀ ਦੋਸਤੋ ਤੁਹਾਨੂੰ ਇਹ ਝੋਟੀ ਮਿਲੂਗੀ, ਠੀਕ ਆ। ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ, ਟਾਇਟ ਕਸਮਾਂ ਲੇਵਾ। ਆਹ ਦੇਖੋ ਜੀ,
ਚੱਕ ਲਾ। ਉਹ ਇੱਕ ਪਾਸੇ ਵਾਲਾ ਚੁੱਕ ਨਹੀਂ ਨਾਲ।
ਕੋਈ ਨਹੀਂ, ਥੋੜਾ ਤੋੜ ਲਈਏ ਬਾਈ ਸ਼ਮਸ਼ੇਰ ਹੋਰ ਅੱਗੇ।
ਬਾਕੀ ਬਿਲਕੁਲ ਜਿਹੜਾ ਦੋਸਤੋ ਫਿਕਸ ਆਰਡਰ ਆ ਵੀ ਟੈਟ ਕਸਮੇ ਲੇਵੇ ਦੀ ਆ, ਇਹ ਤੁਸੀਂ ਜ਼ਰੂਰ ਨੋਟ ਕਰ ਲਿਓ। ਟੈਟ ਲੇਵੇ ਦੀ ਆ ਤੇ 13 ਕਿੱਲੋ ਬਿਲਕੁਲ ਗਰੰਟਡ ਦੁੱਧ ਆ। ਜਿਹੜਾ ਵੀ ਰਹੂਗਾ ਖਾਸ ਤੌਰ ਤੇ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਦੁੱਧ ਦੀ ਆ 13 ਕਿੱਲੋ ਦੀ ਤੁਸੀਂ ਕਰਨੀ ਆ, ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ। ਬਾਕੀ ਟੈਟ ਲੇਵੇ ਵਾਲਾ ਪਸ਼ੂ ਆ, ਠੀਕ ਆ। ਬਿਲਕੁਲ ਦੁੱਧ ਜਿਹੜਾ ਦੋਸਤੋ ਉਮੀਦ ਆਪਾਂ ਜਿੰਨੀ ਕਰ ਸਕਦੇ ਆ ਟੈਟ ਲੇਵੇ ਵਾਲੇ ਪਸ਼ੂ ਤੋਂ, ਓਨੀ ਜਿਹੜੀ ਹੁੰਦੀ ਜ਼ਰੂਰ ਆ, ਠੀਕ ਹੈ ਜੀ। ਤੇ ਆਹ ਫੇਸ ਕੁਆਲਿਟੀ ਦੇਖੋ, ਸਿੰਗੀ ਸੁੰਗੀ ਬਹੁਤ ਖੂਬਸੂਰਤ। ਹਾਂਜੀ, ਤੋਰ ਲਈਏ ਜੀ। ਲਓ ਜੀ, ਠੀਕ ਆ। ਬਾਕੀ ਚਵਾਈਏ ਆਪਾਂ ਜਿਹੜੀ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਰਕੇ ਦਿਖਾਉਣੇ ਆ, ਬੱਚਾ ਛੱਡ ਕੇ ਤਸੱਲੀ ਕਰਵਾ ਦਿੰਦੇ ਆ। ਉਸ ਤੋਂ ਬਾਅਦ ਜਿਹੜੇ ਵੀਰ ਨੇ ਆਪ ਖਰੀਦਣੀ ਆ, ਤੁਸੀਂ ਦੋ ਟਾਈਮ ਨਹੀਂ ਤਿੰਨ ਟਾਈਮ ਤਸੱਲੀ ਕਰੋ, ਠੀਕ ਆ ਜੀ।
ਬਣਾ ਜਾ ਕੁਰਸੀ ਲੈ ਕੇ ਫੜ ਕੇ ਫੜ।
ਤੇ ਆਜੋ ਕਰਦੇ ਆ ਸਟਾਰਟ। ਸ਼ਮਸ਼ੇਰ ਭਾਈ ਛੱਡ ਦਿਓ ਬੱਚਾ।
3 ਕਿਲੋ ਦੀ ਗਾੜ ਹੈ ਝੋਟੀ।
3 ਕਿਲੋ ਜੀ, ਠੀਕ ਹੈ ਭਰਾ,
ਹਾਂਜੀ, ਤੇ 4 ਕਿਲੋ ਪਛਾੜ ਹੈ।
ਠੀਕ ਹੈ ਜੀ।
ਹਾਂ, ਉਹ ਜਿਹੜੀ ਮੇਰੀ ਬਾਂਹ ਵੀ ਜਾਂਦੀ ਹੈ।
ਹਾਂਜੀ, ਹਾਂਜੀ।
ਉਹ ਮਾਰੀ ਬਾਕੀ ਠੀਕ ਜਾਣੀ ਤਾਂ।
ਗਾੜ ਵਿੱਚ ਜ਼ਿਆਦਾ ਦੁੱਧ ਹੈ ਨਾ?
ਹਾਂਜੀ, ਗਾੜ ਜ਼ਿਆਦਾ।
ਦੋ ਤਿੰਨ ਦਿਨ ਉਹ ਹੀ ਗਿਆ ਗਿਆ।
ਹਾਂਜੀ।
ਚੱਕ ਤੇ ਛੱਡ ਦੇ। ਚੱਲ ਛੱਡ ਦੇ, ਕੱਟਾ ਵੜ ਕੇ ਹੱਥ ਉਹਨੂੰ ਟੋਟਾ।
ਚਲੋ ਛੱਡ ਦਿਓ, ਕੋਈ ਨਹੀਂ, ਬੱਚੇ ਨੂੰ ਛੱਡ ਦਿਓ ਜੀ ਜਿਹੜਾ ਥੋੜਾ ਬਹੁਤਾ ਕੋਈ। ਆ ਲਓ ਜੀ, ਚਵਾਈ ਜਿਹੜੀ ਦੋਸਤੋ ਕੰਪਲੀਟ ਹੋ ਗਈ ਹੈ, ਠੀਕ ਆ। ਇੱਕ ਟਾਈਮ ਤੁਸੀਂ ਜਿਹੜਾ ਟਾਈਮ ਜ਼ਰੂਰ ਨੋਟ ਕਰ ਲਿਆ ਵੀ 6:30 ਵਜੇ ਦੇ ਜਿਹੜਾ ਅਪਰੋਕਸੀਮੇਟਲੀ ਜਿਹੜਾ ਟਾਈਮ ਹੈਗਾ ਨੇੜੇ ਤੇੜੇ, ਤੇ ਮਾਰਨਿੰਗ ਦੇ 7 ਵਜੇ, ਹੁਣ ਵੀ ਵੈਸੇ 6:45, 6:30 ਤੋਂ 6:45 ਦਾ ਜਿਹੜਾ ਸਮਾਂ ਹੋ ਗਿਆ, ਠੀਕ ਆ।
ਸਵੇਰੇ 7 ਵਜੇ ਜਾਣਾ।
ਦੋ ਟਾਈਮ ਦੀ ਕੋਈ ਵੀਰ ਚਵਾਈ ਤੁਸੀਂ ਕਰ ਸਕਦੇ ਹੋ। ਬਿਲਕੁਲ ਠੰਡਾ ਕਰ ਲਿਓ ਵੀਰ ਜੀ, ਦੋ ਕੁ ਲੱਦੇ ਮਾਰ ਦਿਓ ਜੀ।
ਚੱਲ ਆ ਫੜ। ਆ ਵੇਖੋ ਜੀ, ਇੰਨਾ।
ਠੀਕ ਹੈ, ਕਿੰਨਾ ਹੋ ਗਿਆ ਜੀ ਇਹ?
ਇਹ 6.5 ਕਿਲੋ ਹੋ ਗਿਆ ਜੀ।
6.5 ਹੋ ਗਿਆ।
ਤੇ ਕੋ ਕੱਟੇ ਛੱਡ ਦੋ ਥੱਲੇ ਜਾ।
ਠੀਕ ਹੈ, ਕੁਝ ਕੁ ਬੱਚੇ ਨੂੰ ਜਿਹੜਾ ਦੋਸਤੋ ਛੱਡ ਦਿੱਤਾ ਸੀ, ਬਾਕੀ ਧਾਰਾਂ ਹਜੇ ਹੈਗੀਆਂ ਨੇ।
ਹਾਂਜੀ।
ਆ ਮੈਂ ਤੁਹਾਨੂੰ ਜਿਹੜਾ ਉਸ ਬਹਿਣੀ ਤੋਂ ਆਹ ਦਿਖਾਊਂਗਾ ਜਿਹੜਾ ਦੂਜੇ ਪਾਸੇ ਅਗਲੇ ਥਣ ਦੀ ਜਿਹੜੀ ਦੋਸਤੋ ਗਾੜ ਹੈ, ਉਹ ਕਾਫੀ ਦੁੱਧ ਹੈਗਾ, ਠੀਕ ਹੈ ਜੀ। ਕਈ ਵਾਰ ਮੱਝਾਂ ਦੇ ਵਿੱਚ ਆਪਾਂ ਦੇਖਦੇ ਹਾਂ ਪਿਛਲੇ ਥਣਾਂ 'ਚ ਕਾਫੀ ਦੁੱਧ ਆ, ਇਹਦੇ ਅਗਲੇ ਥਣਾਂ ਦੇ ਵਿੱਚ ਕਾਫੀ ਜ਼ਿਆਦਾ ਦੁੱਧ ਹੈਗਾ, ਠੀਕ ਹੈ ਜੀ। ਜ਼ਿਆਦਾ ਕਪੈਸਿਟੀ ਜਿਹੜੀ ਹੈਗੀ ਆ, ਕੁਆਂਟਿਟੀ ਹੈ ਜਿਹੜੀ ਮਾਤਰਾ ਦੁੱਧ ਦੀ, ਉਹ ਅਗਲੇ ਥਣਾਂ ਦੇ ਵਿੱਚ ਜ਼ਿਆਦਾ ਆ, ਠੀਕ ਆ। ਠੀਕ ਆ ਸ਼ਮਸ਼ੇਰ ਬਾਈ, ਕਿੰਨਾ ਮੁੱਲ ਵੀਰੇ, ਇਸ ਦੀ ਡਿਮਾਂਡ ਕੀ ਹੈ ਮੱਝ ਦੀ?
ਮੁੱਲ ਭਾਜੀ 1,30,000 ਰੁਪਏ ਜੀ।
1,30,000।
ਹਾਂਜੀ ਹਾਂਜੀ।
ਤੇ ਵਿੱਚੋਂ ਮਾਣ ਤਾਨ ਕੀ ਹੈਗਾ ਜੀ? ਲਾਸਟ ਹਾਂ ਨਾਲ ਆ ਗੱਲਬਾਤ ਦੱਸ ਦਿਓ ਵੀ ਹਾਂ ਨਾ ਇੱਥੋਂ ਤੱਕ ਦੇ ਦਾਂਗੇ ਜੀ।
5000 ਰੁਪਏ ਦਾ ਮਾਨਤਾ ਕਰ ਦਾਂਗੇ ਜੀ।
1.25 ਲੱਖ ਦੀ ਜੀ।
ਹਾਂਜੀ, 1.25 ਲੱਖ ਦੇ ਦਾਂਗੇ।
1,25,000 ਦੋਸਤੋ ਲੈ ਦੇ ਵਾਲੀ ਗੱਲਬਾਤ ਆ, ਠੀਕ ਹੈ ਜੀ। ਹਾਂ ਨਾ ਜਿਹੜੀ 1,25,000 ਆ, 1,30,000 ਵੀਰ ਸ਼ਮਸ਼ੇਰ ਨੇ ਡਿਮਾਂਡ ਕੀਤੀ ਆ ਇਸ ਝੋਟੀ ਦੀ, ਠੀਕ ਆ ਜੀ। ਬਾਕੀ ਝੋਟੀ ਵੀ ਜਿਹੜੀ ਦੋਸਤੋ ਕੋਈ ਛੋਟੀ ਨਹੀਂ ਹੈਗੀ ਗੀ, ਕੱਦ ਬਹੁਤ ਬਹੁਤ ਵੱਡਾ, ਕੱਦ ਕਾਠੀ ਕਾਫੀ ਵੱਡੀ ਆ ਤੇ ਮਿਲਕਿੰਗ ਵੀ ਤਕਰੀਬਨ ਅਪਰੋਕਸੀਮੇਟਲੀ ਵੀ 13 ਕਿਲੋ ਜਿਹੜਾ ਦੋਸਤੋ ਬਿਲਕੁਲ ਥੱਲੇ ਦੁੱਧ ਵੀ ਹੈਗਾ। ਦੋ ਡੰਗ ਦੀ ਚੁਵਾਈ ਕਰਕੇ ਕੋਈ ਵੈਰੀਫਾਈ ਕਰ ਸਕਦਾ ਦੱਸੇ ਮੁਤਾਬਕ, ਤਸੱਲੀ ਤੁਸੀਂ ਕਰਨੀ ਆ। ਪੈਸੇ ਜਿਹੜੇ ਦੋਸਤੋ ਰਕਮ ਲਾਉਣੀ ਹੈ ਜਿਹੜੇ ਵੀਰ ਨੇ 1.25 ਲੱਖ ਰੁਪਈਆ ਖਰਚ ਹੋਣਾ, ਸੋ ਤਸੱਲੀ ਹੈ ਦੋ ਡੰਗ ਦੀ ਤੁਸੀਂ ਚੁਵਾਈ ਕਰਕੇ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਨੰਬਰ ਆਪਾਂ ਵੀਰ ਸ਼ਮਸ਼ੇਰ ਦੇ ਲੈ ਲੈਂਦੇ ਆ, ਜਿਨ੍ਹਾਂ ਤੇ ਦੋਸਤੋ ਤੁਸੀਂ ਸੰਪਰਕ ਕਰਨਾ ਹੈਗਾ। ਆਜੋ ਬਾਈ ਸ਼ਮਸ਼ੇਰ ਸਿੰਘ ਜੀ। ਇੱਕ ਵੀਰੇ ਆਪਣੇ ਸੰਪਰਕ ਨੰਬਰ ਜ਼ਰੂਰ ਦੱਸ ਦਈਏ ਜੀ।
95925 ਜੀ।
ਹਾਂਜੀ
95925 93190 ਜੀ।
ਹਾਂਜੀ,
ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ, ਹਾਂਜੀ,
ਇਸੇ ਦੇ ਫੋਨ ਆਪਣਾ ਲੋਕਲ ਨੰਬਰ ਜੀ।
ਠੀਕ ਹੈ ਵੀਰੇ। ਸੋ ਦੋਸਤੋ ਇਹ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।